ਦੇ ਅਨੇਕ ਸ਼ਹਿਰੀਆਂ ਤੇ ਆਮ ਆਦਮੀ ਪਾਰਟੀ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ ਸਾਡੇ ਸੀਐਮ ਸਾਹਿਬ ਤੇ ਸਾਰੇ ਮੰਤਰੀ ਸੇਵਾ ਨੰਬਲੇ ਸੇਵਾ ਸਭ ਤੇ ਇੱਜ਼ਤ ਸੀਗੀ ਵੀ ਇੰਨੇ ਥੰਮੇ ਮਾਰਨ ਦੇ ਚਾਹਾਂਗੇ ਬਿਲਕੁਲ ਸੀਗੀ ਦੇ ਫੈਸਲਾ ਪਾਰਟੀ ਦਾ ਅੱਛਾ ਹੁਣ 2 ਮਿੰਟਾਂ ਦਾ ਲੱਗਦਾ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਸ੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਸ੍ਰੀ ਸੰਜੀਵ ਅਰੋੜਾ ਜੀ ਜਿੰਦਾਬਾਦ ਸਾਰੇ ਲੁਧਿਆਣੇ ਸ਼ਹਿਰੀਆਂ ਤੇ ਆਮ ਆਦਮੀ ਪਾਰਟੀ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ ਸਾਡੇ ਸੀਐਮ ਸਾਹਿਬ ਤੇ ਸਾਰੇ ਮੰਤਰੀ ਸੇਵਾ ਨੰਬਲੇ ਸੇਵਾ ਸਭ ਤੇ ਇਜਤਤ ਸੀਗੀ ਜੀ ਜੀ ਸੀਗੀ ਕਿ ਇੰਨੇ ਥੰਮੇ ਮਾਰਨ ਦੇ ਚਾਹਾਂਗੇ ਬਿਲਕੁਲ ਸੀਗੀ ਦੇਖੋ ਅਸਲਾ ਪਾਰਟੀ ਆ ਹੁਣ 2 ਮਿੰਟਾਂ ਦਾ ਲੱਗੂ ਸੋਨ ਸਾਹਿਬ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਜੀ ਅਮਨ ਕੇਜਰੀਵਾੜ ਜਿੰਦਾਬਾਦ ਹਰ ਭਗਵਾਨ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜੀ ਸੰਜੀਵ ਰੋੜਾ ਜੀ ਜਿੰਦਾਬਾਦ ਸਾਰੇ ਲੁਧਿਆਣਾ ਸ਼ਹਿਰੀਆ ਤੇ ਆਮ ਆਦਮੀ ਪਾਰਟੀ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ ਸਾਡੇ ਸੀਐਮ ਸਾਹਿਬ ਤੇ ਸਾਰੇ ਮੰਤਰੀ ਸੇਵਾ ਨੰਬਲੇ ਸੇ سب بالکل دو منٹ آم آدمی پارٹی ਦਨਕਲਾ ਜਿੰਦਾਬਾਦ ਸ੍ਰੀ ਅਜੀ ਕੈਜਰੀਬਾਦ ਜਿੰਦਾਬਾਦ ਸਰ ਭਗਵਾਨ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਸ੍ਰੀ ਸੰਜੀਵ ਰੋੜਾ ਜੀ ਜਿੰਦਾਬਾਦ ਸਾਰੇ ਲੁਧਿਆਣਾ ਸ਼ਹਿਰੀਆ ਤੇ ਆਮ ਆਦਮੀ ਪਾਰਟੀ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ ਸਾਡੇ ਸੀਐਮ ਸਾਹਿਬ ਸਾਰੇ ਮੰਤਰੀ ਸੇਬਾਨ ਐਮਐਲਏ ਸੇਬਾਨ ਸਭ ਤੇ ਜਿੱਤਨ ਸੀਗੀ ਵੀਰ ਸੀਗੀ ਕਿ ਇੰਨੇ ਧੰਦੇ ਮਾਰਨ ਬਸ ਬਿਲਕੁਲ ਸੀਗੀ ਇਹ ਫੈਸਲਾ ਪਾਰਟੀ ਅੱਛਾ ਹੁਣ 2 ਮਿੰਟਾਂ ਤੱਕ ਸੌ ਸਾਹਿਬ 2 ਮਿੰਟ ਤੱਕ ਕਿਦਾਂ ਦੇਖਦੇ ਹੋ ਕੈਬੀਨ ਇਹ ਫੈਸਲਾ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਕੈਜਰੀਵਾਦ ਜਿੰਦਾਬਾਦ ਸਿਗਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸ੍ਰੀ ਸੰਜੀਵ ਰੋੜਾ ਜੀ ਜਿੰਦਾਬਾਦ ਤਰਣਜੀਤ ਜੀ ਜਿੰਦਾਬਾਦ